ਤੁਸੀਂ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਤੁਸੀਂ ਕਹਿੰਦੇ ਅਸੀਂ ਜਾਤ ਤੇ ਫਖਰ ਕਰਨਾ, ਐਸੀਆਂ ਜਾਤਾਂ ਤੇ ਤੁਸੀਂ ਫਖਰ ਕਰੋਗੇ ਜਿਨ੍ਹਾਂ ਨੂੰ ਲਾਹ ਕੇ ਗਲੋਂ ਤੁਹਾਨੂੰ ਸਿੱਟ ਦੇਣਾ ਚਾਹੀਦਾ ਸੀ ਆਪਣੇ ਵਿਹੜਿਆਂ ਤੋਂ ਬਾਹਰ, ਪਰ ਤੁਸੀਂ ਨਹੀਂ ਸਿੱਟ ਰੱਖੇ। ਸਭ ਤੋਂ ਜ਼ਿਆਦਾ ਕਾਂਗਰਸ ਦਾ ਰਾਜ ਰਾਜਸਥਾਨ ਦੇ ਵਿੱਚ ਆ, ਪਿਛਲੇ ਪੰਜ ਸਾਲ ਦਾ ਥੋੜਾ ਹਿਸਾਬ ਕਰਕੇ ਦੇਖਿਓ, ਪਿਛਲੇ ਪੰਜਾਂ ਸਾਲਾਂ ਦੇ ਵਿੱਚ ਸਭ ਤੋਂ ਜ਼ਿਆਦਾ ਦੁੱਖ ਤਕਲੀਫਾਂ ਜੇ ਕੱਟੀਆਂ ਕਿਸੇ ਨੇ ਤਾਂ ਐਸਸੀ ਐਸਟੀ ਨੇ ਉੱਥੇ ਕੱਟੀਆਂ। ਜਿੰਨਾ ਜ਼ੁਲਮ ਉੱਥੇ ਹੋਇਆ ਸ਼ਾਇਦ ਕਿਤੇ ਹੋਰ ਰਾਜ ਦੇ ਵਿੱਚ ਹੋਇਆ ਹੀ ਨਹੀਂ। ਤਾਂ ਸਾਡੇ ਲੋਕ ਕਹਿੰਦੇ ਕਾਂਗਰਸ ਚੰਗਾ ਕਰਦੀ ਆ। ਜਿੱਥੇ ਜਿੱਥੇ ਵੀ ਕਾਂਗਰਸ ਦੇ ਰਾਜ ਆਏ ਆ, ਤੁਸੀਂ ਉੱਥੇ ਉੱਥੇ ਜਰਾ ਸੋਚ ਕੇ ਦੇਖੋ ਵੀ ਉੱਥੇ ਹੋਇਆ ਕੀ ਆ। ਤੁਸੀਂ ਕਦੇ ਪੰਜਾਬ ਤੋਂ ਬਾਹਰ ਝਾਕ ਕੇ ਦੇਖੋ। ਇਹ ਠੀਕ ਹੈ ਕਿ ਪੰਜਾਬ ਦੇ ਵਿੱਚ ਥੋੜਾ ਜਿਹਾ ਫਿਰ ਵੀ ਆਰਾਮ ਆ, ਫਿਰ ਵੀ ਆਰਾਮ ਆ, ਪਰ ਕਿਤੇ ਕਿਤੇ ਇਹਦਾ ਤਕਲੀਫ ਜ਼ਰੂਰ ਹੁੰਦੀ ਆ। ਜਦੋਂ ਇੱਕ ਜਦੋਂ ਇੱਕ ਨਿਰਮਲ ਸਿੰਘ ਸਾਡਾ ਸ਼੍ਰੋਮਣੀ ਕਮੇਟੀ ਦਾ, ਨਿਰਮਲ ਸਿੰਘ ਸ਼੍ਰੋਮਣੀ ਕਮੇਟੀ ਦਾ ਰਾਗੀ ਸੀ, ਸਭ ਤੋਂ ਵੱਡਾ ਰਾਗੀ, ਜਿਹਨੂੰ ਪਦਮ ਭੂਸ਼ਣ ਮਿਲਿਆ, ਰਾਸ਼ਟਰਪਤੀ ਨੇ ਦਿੱਤਾ। ਉਸ ਵਿਅਕਤੀ ਦੀ ਮੌਤ ਹੋ ਜਾਂਦੀ ਆ, ਉਹਨੂੰ ਕਬਰਾਂ ਦੇ ਵਿੱਚ ਲੈ ਕੇ ਜਾਂਦੇ, ਉਹਦੀ ਲਾਸ਼ ਨੂੰ ਜਾਲਣ ਨਹੀਂ ਦਿੱਤਾ ਜਾਂਦਾ। ਉਹਨੂੰ ਕਹਿੰਦੇ ਚੱਕ ਲਓ ਇੱਥੋਂ, ਇੱਥੇ ਜਾਂਦੇ ਲੋਕ ਇਕੱਠੇ ਹੋ ਜਾਂਦੇ ਆ, ਇੱਥੇ ਤੁਹਾਡੀ ਜਗ੍ਹਾ ਹੀ ਹੈ ਨਹੀਂ। ਐਸੀ ਵਿਵਸਥਾ ਆ ਸਾਡੀ ਸਾਰੇ ਦੇਸ਼ ਦੇ ਅੰਦਰ, ਜਾਂ ਪੰਜਾਬ ਹੋਵੇ ਜਾਂ ਰਾਜਸਥਾਨ ਹੋਵੇ ਜਾਂ ਮੱਧ ਪ੍ਰਦੇਸ਼ ਹੋਵੇ ਜਾਂ ਕਿਤੇ ਵੀ ਕਿਸੇ ਵੀ ਸਟੇਟ ਵਿੱਚ ਚੱਲ ਜਾਓ। ਮੈਂ ਹੁਣ ਝਾਰਖੰਡ ਦੀ ਗੱਲ ਤੁਹਾਨੂੰ ਦੱਸ ਦਿੰਦਾ। ਝਾਰਖੰਡ ਦੇ ਵਿੱਚ ਤੁਹਾਡੇ ਨਾਲ ਕੀ ਹੁੰਦਾ ਕਿ ਤੁਹਾਡੇ ਲੋਕ, ਤੁਹਾਡੀਆਂ ਔਰਤਾਂ ਪਾਣੀ ਤੋਂ ਵਾਂਝੀਆਂ, ਤੁਹਾਨੂੰ ਉਹਨਾਂ ਖੂਹਾਂ ਤੋਂ ਪਾਣੀ ਨਹੀਂ ਭਰਨ ਦਿੱਤਾ ਜਾਂਦਾ। ਉਹ ਖੂਹ ਜਿਹੜੇ ਸਵਰਨਾਂ ਦੇ ਹੱਥ ਆਉਂਦੇ ਆ, ਉਹਨਾਂ ਦੀ ਔਰਤਾਂ ਆਉਂਦੀਆਂ, ਘੰਟਾ ਘੰਟਾ ਬੈਠੀਆਂ ਰਹਿੰਦੀਆਂ, ਤੁਹਾਨੂੰ ਪਾਣੀ ਭਰਨ ਲਈ ਪਿੱਛੇ ਬੈਠਣਾ ਪੈਂਦਾ। ਸਾਡੀਆਂ ਔਰਤਾਂ ਨੂੰ ਤਾਂ ਜਾ ਕੇ ਉਹ ਆ ਕੇ ਪਾਣੀ ਭਰ ਕੇ ਦਿੰਦੀਆਂ ਤਾਂ ਲੈ ਕੇ ਆਉਂਦੀਆਂ। ਤੁਸੀਂ ਖੂਹ ਤੋਂ ਪਾਣੀ ਨਹੀਂ ਭਰ ਸਕਦੇ। ਤੁਸੀਂ ਆਪਣੇ ਹਾਲਤ ਦੇਖੋ ਥੋੜੀ ਜਿਹੀ ਕਿੱਦਾਂ ਤੁਹਾਡੇ ਨਾਲ ਦੇਸ਼ ਦੇ ਵਿੱਚ ਹੋ ਰਿਹਾ। ਫਿਰ ਵੋਟ ਪਾਉਣ ਲੱਗੇ ਜਰਾ ਸੋਚ ਲਿਆ ਕਰੋ।
अभी मैं सबका भी ना थोड़ा प्रोग्राम है और आपको फैसल भाई को बोल दो, ठीक है, वो
ਪੰਜਾਂ ਸਾਲਾਂ ਤੱਕ ਅਸੀਂ ਵੋਟ ਪਾ ਕੇ ਪੰਜਾਂ ਸਾਲਾਂ ਤੱਕ ਐਸੀ ਵਿਵਸਥਾ ਹੀ ਖਰੀਦਣੀ ਸੀ, ਫਿਰ ਅਸੀਂ ਰਾਜ ਕਿਹੜਾ ਲੈ ਕੇ ਆਉਣਾ ਸੀਗਾ। ਸਾਡੇ ਕੋਲ ਇਹ ਸਾਰੀਆਂ ਚੀਜ਼ ਜਿਹੜੀਆਂ ਗੱਲਾਂ ਆ, ਇਹ ਰਿਕਾਰਡ ਤੁਹਾਡੇ ਕੋਲ ਅੱਜ ਕੱਲ੍ਹ ਫੇਸਬੁੱਕ ਦੇ ਉੱਤੇ ਪਈਆਂ, ਤੁਸੀਂ ਚੈੱਕ ਕਰ ਸਕਦੇ ਆ, ਤੁਸੀਂ ਦੇਖਦੇ ਆ, ਦੇਖ ਕੇ ਪਰ ਤੁਸੀਂ ਅੱਖਾਂ ਬੰਦ ਕਰਦੇ ਆ। ਮੈਂ ਅੱਖਾਂ ਬੰਦ ਨਹੀਂ ਕਰਦਾ, ਮੈਂ ਖੋਲਦਾ ਆ, ਮੈਂ ਲੋਕਾਂ ਦੇ ਵਿੱਚ ਪ੍ਰਚਾਰਦਾ ਆ। ਇਹ ਕਿਉਂ ਹੋ ਰਿਹਾ? ਕਿਉਂਕਿ ਜਾਤੀ ਵਿਵਸਥਾ ਹੈ। ਇਹ ਕਿਉਂ ਹੋ ਰਿਹਾ? ਕਿਉਂਕਿ ਰਾਜ ਤੁਹਾਡਾ ਨਹੀਂ ਹੈ। ਰਾਜ ਵੈਸੇ ਤਾਂ ਤੁਹਾਡਾ ਹੀ ਆ, ਤੁਸੀਂ ਚੁਣਦੇ ਹੋ ਉਸ ਰਾਜੇ ਨੂੰ। ਕੀ ਕਹਿੰਦੇ ਗੁਰੂ ਨਾਨਕ ਦੇਵ ਜੀ ਤੇ? ਰਾਜੇ ਛੀ ਮੁਕੱਦਮ ਕੁੱਤੇ। ਉਹ ਬਘਿਆੜ ਤਾਂ ਕੁੱਤੇ ਆ ਰਾਜੇ, ਜਿਨ੍ਹਾਂ ਨੂੰ ਇਨਸਾਨ ਦੀ ਪਛਾਣ ਨਹੀਂ ਹੁੰਦੀ, ਉਹਨਾਂ ਨੂੰ ਚੁਣ ਕੇ ਤੁਸੀਂ ਭੇਜਦੇ ਆ। ਹੁਣ ਗੁਰੂ ਨਾਨਕ ਦੇਵ ਦੀ ਗੱਲ ਨੂੰ ਤਾਂ ਨਹੀਂ ਠੁਕਰਾਉਂਗੇ ਨਾ।
ਕੀ ਕਹਿੰਦੇ ਆ? ਰਾਜੇ ਛੀ ਮੁਕੱਦਮ ਕੁੱਤੇ। ਉਹਨਾਂ ਨੇ ਕੁੱਤੇ ਗਿਣੇ ਇਹਨਾਂ ਨੂੰ, ਉਹਨੇ ਬਘਿਆੜ ਗਿਣੇ, ਸ਼ੇਰ ਗਿਣੇ ਤੇ ਖੂਨ ਪੀਂਦੇ ਲੋਕਾਂ ਦਾ। ਇਸ ਵਿਵਸਥਾ ਨੂੰ ਤੁਸੀਂ ਤੁਸੀਂ ਕਿਉਂ ਨਹੀਂ ਬਦਲ ਸਕਦੇ? ਤੁਹਾਡੇ ਕੋਲ ਕਿਹੜੀ ਚੀਜ਼ ਹੈ ਨਹੀਂ? ਤੁਹਾਨੂੰ ਬਾਬਾ ਸਾਹਿਬ ਨੇ ਇੰਨੀ ਵੱਡੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਸਾਰੀ ਉਮਰ ਲਾ ਕੇ, ਕਿੰਨੇ ਰਹਿਬਰ ਸਾਡੇ ਆ, ਕਿੰਨੇ ਰਹਿਬਰਾਂ ਦੀਆਂ ਕੁਰਬਾਨੀਆਂ ਤੁਹਾਡੇ ਉੱਤੇ, ਤਾਂ ਤੁਹਾਨੂੰ ਚੁਣੀ ਬਦਲ ਕੇ ਰੱਖ ਸਕਦੇ ਆ। ਤੁਹਾਡੇ ਵਿੱਚ ਇੰਨੀ ਤਾਕਤ ਆ। ਤੁਹਾਡੇ ਵਿੱਚੋਂ ਜਦੋਂ ਵੀ ਕੋਈ ਰਹਿਬਰ ਖੜਾ ਹੋਇਆ, ਉਹਨੇ ਤਲਵਾਰ ਚੁੱਕ ਕੇ ਤਲਵਾਰ ਦੀ ਨੋਕ ਵੀ ਦਿਖਾ ਦਿੱਤੀ, ਉਹਨੇ ਧਾਰਾਂ ਬਦਲ ਦਿੱਤੀਆਂ ਹਵਾਵਾਂ ਦੀਆਂ। ਔਰ ਤੁਸੀਂ ਕੀ ਕਰਦੇ ਹੋ? ਤੁਸੀਂ ਗਾਲਾਂ ਖਾਣ ਤੇ ਬੈਠੇ ਹੋ। ਆਪਣਾ ਰਾਜਾ ਤੁਹਾਡੇ ਕੋਲ ਇੱਕ ਚੁਣਨ ਲਈ ਹੈ ਨਹੀਂ। ਕਹਿੰਦਾ ਜਾਤ ਦਾ ਮਨੁੱਖ ਮਨੁੱਖ ਨੂੰ ਰੋਗ ਲੱਗਾ ਹੋਇਆ, ਉਸ ਰੋਗ ਨੂੰ ਜੇ ਤੁਸੀਂ ਲਾਹ ਕੇ ਨਹੀਂ ਸਿੱਟੋਗੇ ਗਲੋਂ ਤਾਂ ਤੁਸੀਂ ਬਿਮਾਰ ਹੀ ਰਹੋਗੇ, ਸਦੀਆਂ ਤੱਕ ਬਿਮਾਰ ਰਹੋਗੇ। ਹੋਰ ਇੱਕ ਹਜ਼ਾਰ ਸਾਲ ਬੇਸ਼ੱਕ ਨਿਕਲ ਜਾ ਤੁਹਾਡਾ, ਹੋਰ ਦੋ ਹਜ਼ਾਰ ਸਾਲ ਭਾਵੇਂ ਨਿਕਲ ਜਾ ਤੁਹਾਡਾ। ਹੁਣ ਤੀਜਾ ਸ਼ਬਦ ਇੱਕ ਹੋਰ, ਕਹਿ ਰਵਿਦਾਸ ਖਲਾਸ ਚਮਾਰਾ, ਜੋ ਸ਼ਹਿਰੀ ਸੋ ਮੀਤ ਹਮਾਰਾ। ਹੁਣ ਰਵਿਦਾਸ ਮਹਾਰਾਜ ਜਿੱਥੇ ਕਹਿੰਦੇ ਕਿ ਮੈਂ ਆਪਣੀ ਜਾਤ ਨੂੰ ਖਤਮ ਕਰਦਾ, ਇਹ ਮਨੁੱਖਤਾ ਦਾ ਜਿੰਨਾ ਵੀ ਵੱਡਾ ਸ਼ਹਿਰ ਜੋ ਮਨੁੱਖ ਵਸਿਆ ਇਸ ਧਰਤੀ ਦੇ ਉੱਤੇ, ਉਹ ਸਾਰਾ ਹੀ ਮਨੁੱਖ ਜਿਹੜਾ ਵਾਸੀ ਆ ਉਹ ਮੇਰਾ ਮਿੱਤਰ ਹੈ। ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਆ। ਇਹ ਸਾਰੇ ਹੀ ਸ਼ਬਦ ਆ ਤੁਹਾਡੇ ਕੋਲ ਗੁਰੂਆਂ ਦੇ। ਹੁਣ ਇੱਕ ਸ਼ਬਦ ਹੋਰ ਮੈਂ ਸੁਣਾਉਣਾ ਤੁਹਾਨੂੰ, ਜਾਤ ਦੇ ਬਦਲੇ ਵਿੱਚ ਰਵਿਦਾਸ ਮਹਾਰਾਜ ਜੀ ਕੀ ਕਹਿੰਦੇ ਆ। ਜਾਤ ਜਾਤ ਮੇਂ ਜਾਤ ਹੈ ਜੋ ਕੇਲਨ ਮੇਂ ਪਾਤ, ਰਵਿਦਾਸ ਮਨੁੱਖ ਨਾ ਜੁੜ ਸਕੇ ਜਬ ਤੱਕ ਜਾਤ ਨਾ ਜਾਤ। ਜਬ ਤੱਕ ਜਾਤ ਦੇ ਵਿੱਚ ਜਾਤ ਆ, ਤੁਹਾਡੀਆਂ ਜਾਤਾਂ ਦੇ ਵਿੱਚੋਂ ਜਾਤਾਂ ਕਿੰਨੀਆਂ ਜਾਤਾਂ ਨਿਕਲਣੀਆਂ। ਮਨੁੱਖ ਉਨਾ ਚਿਰ ਕਦੇ ਵੀ ਨਹੀਂ ਜੁੜ ਸਕਦਾ। ਉਹਨੇ ਕੇਲੇ ਦੀ ਕੇਲੇ ਦੀ ਉਦਾਹਰਨ ਦਿੱਤੀ ਆ ਕਿ ਇੱਕ ਤਣਾ ਜਿਹੜਾ ਆ ਉਹ ਇੱਕ ਇਨਸਾਨ ਆ, ਜਿਹੜੇ ਪੱਤੇ ਉਹਦੇ ਜਾਤਾਂ ਆ ਉਹ ਕੱਲੇ ਕੱਲੇ ਰਹਿੰਦੇ ਨਾ, ਇੱਕ ਇੱਕ ਪੱਤਾ ਅਲੱਗ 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 ਰਹਿੰਦਾ। ਇੱਦਾਂ ਤੁਸੀਂ ਇੱਕ ਇਨਸਾਨ, ਇੱਕ ਮਾਨਵ ਜਾਤੀ ਆ, ਦੂਜੀ ਜਾਤ ਕਦੇ ਹੋ ਹੀ ਨਹੀਂ ਸਕਦੀ। ਇੱਕੋ ਇੱਕ ਜਾਤੀ ਆ ਮਾਨਵ। ਜਿਹੜੀਆਂ ਜਾਤਾਂ ਹੁੰਦੀਆਂ ਜਾਨਵਰਾਂ ਦੇ ਵਿੱਚ ਹੁੰਦੀਆਂ, ਕਾਂ, ਕੁੱਤਾ, ਕਿਸੇ ਵੀ ਜਾਨਵਰ ਨੂੰ ਲੈ ਲਓ, ਘੁੱਗੀ ਲੈ ਲਓ, ਪਸ਼ੂ ਜਿੰਨੇ ਵੀ ਪਸ਼ੂ ਆਉਂਦੇ ਆ, ਪ੍ਰਾਣੀ ਆਉਂਦੇ ਆ, ਤੁਸੀਂ ਉਹਨਾਂ ਨੂੰ ਦੇਖੋ ਕਿ ਅਲੱਗ-ਅਲੱਗ ਦਿਸ਼ਾ ਤੁਹਾਨੂੰ ਨਜ਼ਰ ਆਉਣਗੇ। ਆ ਜਿੰਨੇ ਤੁਸੀਂ ਬੈਠੇ ਆ ਕਈ ਅਲੱਗ-ਅਲੱਗ ਜਾਤੀਆਂ ਦੇ ਹੋਣੇ, ਕਿਆ ਪਛਾਣ ਸਕਦੇ ਇਹਨਾਂ ਦੇ ਵਿੱਚੋਂ ਕੋਈ? ਜਦ ਤੱਕ ਬੋਲ ਕੇ ਨਾ ਦੱਸੋ ਮੈਂ ਜੱਟ ਆ, ਮੈਂ ਚਮਾਰ ਆ, ਮੈਂ ਚੂੜਾ ਆ, ਕੋਈ ਮੈਂ ਕੀ ਆ, ਤੁਸੀਂ ਪਛਾਣ ਕਰ ਸਕਦੇ ਕਿਸੇ ਮਾਨਵ ਦੀ? ਨਹੀਂ ਆਪਾਂ ਕਰ ਸਕਦੇ ਨਾ। ਇਸੇ ਤਰ੍ਹਾਂ ਸਾਥੀਓ ਸਾਨੂੰ ਇਹਨੂੰ ਗਲੋਂ ਲਾਹ ਦੇਣਾ ਚਾਹੀਦਾ। ਹੁਣ ਇੱਕ ਸ਼ਬਦ ਹੋਰ ਗੁਰੂ ਨਾਨਕ ਦੇਵ ਜੀ ਦਾ ਆ, ਮੈਂ ਤੁਹਾਨੂੰ ਵੀ ਸੁਣਾਉਣਾ। ਨੀਚਾ ਅੰਦਰ ਨੀਚ ਜਾਤ, ਨੀਚ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਬੜਿਆਂ ਸੇ ਕਿਆ ਰੀਸ, ਜਿੱਥੇ ਨੀਚ ਸਮਾਲੀਆਂ ਤਿੱਥੇ ਨਜ਼ਰ ਤੇਰੀ ਬਖਸ਼ੀਸ਼। ਹੁਣ ਗੁਰੂ ਨਾਨਕ ਦੇਵ ਜੀ ਕੀ ਕਹਿੰਦੇ ਇੱਥੇ? ਮੈਂ ਉਹਨਾਂ ਦੇ ਨਾਲ ਆ ਜਿਹੜਾ ਸਭ ਤੋਂ ਥੱਲੇ ਦਾ ਨੀ, ਜਿਹੜਾ ਉਹ ਤੋਂ ਨੀਚਾ ਚੋਂ ਵੀ ਨੀਚ ਆ, ਮੈਂ ਉਸ ਦੇ ਉਸ ਆਦਮੀ ਦੇ ਨਾਲ ਆ। ਇਹ ਗੁਰੂ ਨਾਨਕ ਦੇਵ ਜੀ ਦੇ ਸ਼ਬਦ ਆ। ਪਰ ਇੱਥੇ ਕੀ ਕਹਿੰਦੇ ਆ? ਇੱਥੇ ਗੁਰਬਾਣੀ ਪੜ੍ਹ ਕੇ ਤਾਂ ਕਹਿੰਦੇ ਗੁਰਦੁਆਰਾ ਸਾਡਾ ਵੱਖਰਾ, ਤਿੰਨ ਤਿੰਨ ਗੁਰਦੁਆਰੇ, ਤਿੰਨ ਤਿੰਨ ਕਬਰਾਂ ਪਿੰਡਾਂ ਦੇ ਵਿੱਚ, ਦਸ ਦਸ ਗੁਰ, ਇੱਕ ਪਿੰਡ, ਇੱਕ ਦਿਨ ਫੇਸਬੁੱਕ ਤੇ ਅਠਾਰਾਂ ਗੁਰਦੁਆਰੇ। ਇਹ ਕਿੰਨੀ ਕੁ ਏਕਤਾ ਸਾਡੀ ਹੋ ਜੂ? ਫਿਰ ਤਾਂ ਦਿੱਲੀ ਦੇ ਬਾਰਡਰਾਂ ਤੇ ਹੀ ਬੈਠਾਂਗੇ ਆਪਾਂ ਨਾ। ਹੁਣ ਦਿੱਲੀ ਦੇ ਬਾਰਡਰਾਂ ਤੇ ਵੀ ਜਦ ਇਕੱਲੇ ਇਕੱਲੇ ਬੈਠਾਂਗੇ ਤਾਂ ਮਿੱਤਰੋ ਉੱਥੋਂ ਹਾਸਲ ਕੁਛ ਨਹੀਂ ਹੋਣਾ। ਇੱਕ ਰਾਜਾ ਚੱਜ ਦਾ ਚੁਣ ਲਓ ਤਾਂ ਕਿ ਸਾਡੇ ਗੁਰੂਆਂ ਦੇ ਰਹਿਬਰਾਂ ਦੀ ਜਿਹੜੀ ਵਿਚਾਰਧਾਰਾ ਆ ਉਹ ਲਾਗੂ ਹੋ ਸਕੇ ਔਰ ਉਹ ਸਾਨੂੰ ਕੁਛ ਨਾ ਕੁਛ ਤੁਹਾਨੂੰ ਸਾਰਿਆਂ ਨੂੰ ਹਾਸਲ ਹੋ ਸਕੇ। ਇੱਕ ਮਨੁੱਖ ਧਰਤੀ ਦੇ ਉੱਤੇ ਵਸੇ, ਇੱਕ ਜਾਤ ਧਰਤੀ ਦੇ ਉੱਤੇ ਨਾ ਵਸੇ। ਹੁਣ ਇਸੇ ਤਰ੍ਹਾਂ ਰਾਜ ਭਾਗ ਦੇ ਲਈ ਜਿਹੜੇ ਮੈਂ ਦੋ ਸ਼ਬਦ ਲਿਖ ਕੇ ਲਿਆ, ਗੁਰੂ ਰਵਿਦਾਸ ਜੀ ਉਹਨਾਂ ਨੂੰ ਕੀ ਕਹਿੰਦੇ ਆ ਰਾਜ ਭਾਗ ਵਾਸਤੇ। ਹੁਣ ਤੁਸੀਂ ਰਾਜ ਲੈਣਾ ਹੋਵੇ, ਇੱਕ ਆਪਾਂ ਬਹੁਤ ਦੁਹਰਾਇਆ, ਬਾਰ ਬਾਰ ਪੜ੍ਹ ਪੜ੍ਹ ਕੇ ਥੱਕ ਗਏ, ਅੱਕ ਗਏ ਹੋਣੇ ਮੈਨੂੰ ਤਾਂ ਲੋਕ ਹੁਣ ਕਹਿੰਦੇ ਵੀ ਚਲੋ ਐਸਾ ਜੋ ਮੈਂ ਹਰ ਵਾਰ ਦੁਹਰਾਇਆ ਜਾਂਦਾ ਸ਼ਬਦ, ਹਰ ਸਟੇਜ ਤੇ ਦੁਹਰਾਇਆ ਜਾਂਦਾ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਕਿਆ ਉਹਨਾਂ ਨੇ ਕੱਲਾ ਲਿਖਿਆ? ਇਹ ਸਵਾਲ ਖੜੇ ਹੁੰਦੇ ਆ ਕਿ ਉਹਨਾਂ ਨੇ ਕੱਲਾ ਲਿਖਿਆ, ਕਿੱਥੇ ਬੋਲਿਆ ਹੋਵੇਗਾ? ਇਹ ਸ਼ਬਦ ਏਦਾਂ ਤਾਂ ਨਹੀਂ ਵੀ ਏਦਾਂ ਖੜੇ ਹੋ ਕੇ ਬੋਲਤਾ, ਏਦਾਂ ਬੋਲਣ ਨਾਲ ਕੀ ਮਿਲਣਾ ਸੀਗਾ? ਜਦੋਂ ਕਿਤੇ ਕਿਸੇ ਰਾਜੇ ਦੀ ਕਚਹਿਰੀ ਵਿੱਚ ਗੁਰੂ ਰਵਿਦਾਸ ਦੀ ਪੇਸ਼ੀ ਹੋਈ ਹੋਵੇਗੀ, ਇਹ ਤਰਕ ਭਰੀ ਗੱਲ ਹੈ ਨਾ, ਇਹ ਸਾਰੇ ਜਣੇ ਸੋਚਿਓ। ਜਦੋਂ ਗੁਰੂ ਰਵਿਦਾਸ ਦੀ ਕਿਸੇ ਰਾਜੇ ਦੇ ਪੇਸ਼ੀ ਹੋਈ ਹੋਵੇਗੀ, ਫਿਰ ਉੱਥੇ ਇਹ ਸ਼ਬਦ ਦੁਹਰਾਇਆ ਹੋਊਗਾ। ਫਿਰ ਰਾਜੇ ਨੂੰ ਕਿਹਾ ਹੋਊਗਾ, ਤੇਰਾ ਤਾਂ ਰਾਜ ਹੀ ਨਹੀਂ ਚੰਗਾ, ਤੇਰਾ ਰਾਜ ਬੇਕਾਰ ਆ, ਜਿਹੜਾ ਤੂੰ ਮਨੁੱਖਾਂ ਦੇ ਨਾਲ ਫਰਕ ਕਰਦਾ, ਜਿਹੜਾ ਤੂੰ ਇਨਸਾਨਾਂ ਦੇ ਨਾਲ ਫਰਕ ਕਰਦਾ, ਉਹ ਰਾਜ ਤੇਰਾ ਬੇਕਾਰ ਆ। ਇਹੀ ਗੱਲ ਕਹੀ ਹੋਊਗੀ ਨਾ, ਕਿਉਂਕਿ ਉਹ ਜ਼ਰੂਰਤ ਰੱਖਦੇ ਸੀ ਕਹਿਣ ਦੀ। ਆਪਾਂ ਜ਼ਰੂਰਤ ਨਹੀਂ ਰੱਖਦੇ। ਆਪਣੇ ਕੋਲ ਰਾਜਾ ਮੁੱਖ ਮੰਤਰੀ ਚੱਲ ਕੇ ਆ ਜਾਂਦਾ, ਆਪਾਂ ਦੌੜੇ ਫਿਰਦੇ ਆਲੇ ਦੁਆਲੇ, ਕਹਿੰਦੇ ਨਾਲ ਦੀ ਕੁਰਸੀ ਉਹਦੇ ਬੈਠਣ ਲਈ ਮਿਲ ਜਾਏ ਤਾਂ ਚੰਗੀ ਗੱਲ ਹੈ, ਸਾਨੂੰ ਕੋਈ ਸ਼ਬਦ ਨਾ ਕਹਿਣਾ ਪੈ ਜਾਏ। ਗੁਰੂ ਰਵਿਦਾਸ ਜੀ ਡਿਕਟੇਟਰਸ਼ਿਪ ਦੇ ਵਿੱਚ ਵੀ ਗੱਲ ਕਹਿਣ ਦੀ ਜ਼ਰੂਰਤ ਰੱਖਦੇ ਸੀ, ਇਸ ਲਈ ਉਹ ਮੰਨਣ ਦੇ ਯੋਗ ਆ ਅੱਜ। ਇਸ ਲਈ ਅਸੀਂ ਉਹਨਾਂ ਨੂੰ ਗੁਰੂ ਕਹਿੰਦੇ ਆ। ਜਦੋਂ ਰਾਜੇ ਨੇ ਪੁੱਛਿਆ ਹੋਣਾ ਵੀ ਮੇਰਾ ਰਾਜ ਨੂੰ ਕੀ ਗੱਲ ਹੈ, ਵੀ ਮੇਰਾ ਰਾਜ ਕਿਉਂ ਨਹੀਂ ਚੰਗਾ, ਫਿਰ ਉਹਨਾਂ ਨੇ ਸਵਾਲ ਕੀਤਾ ਹੋਣਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਕਿ ਸਾਰੇ ਸਮਾਨ ਹੋਣ, ਸਾਰੇ ਦੇ ਸਾਰੇ ਸਮਾਨ, ਸਮਾਨਤਾ ਦੇ ਵਿੱਚ ਮਨੁੱਖ ਜੀਂਦੇ ਹੋਣ, ਜਿਨ੍ਹਾਂ ਨੂੰ ਅਨਾਜ ਵੀ ਮਿਲੇ, ਜਿਨ੍ਹਾਂ ਨੂੰ ਕੱਪੜਾ ਵੀ ਮਿਲੇ, ਜਿਨ੍ਹਾਂ ਨੂੰ ਰੋਟੀ ਵੀ ਮਿਲੇ, ਜਿਨ੍ਹਾਂ ਨੂੰ ਮਕਾਨ ਵੀ ਮਿਲੇ, ਜਿਨ੍ਹਾਂ ਦੀਆਂ ਧੀਆਂ ਭੈਣਾਂ ਦੀ ਰੱਖਿਆ ਵੀ ਹੋ, ਮਨੁੱਖ ਸਾਰਾ ਇੱਕੋ ਤਰ੍ਹਾਂ ਦਾ ਹੋਵੇ, ਮੈਂ ਉੱਦਾਂ ਦਾ ਰਾਜ ਚਾਹੁੰਦਾ। ਇਹੋ ਜਿਹੀ ਦਲੀਲ ਲੱਗੀ ਤੁਹਾਨੂੰ ਗੁਰੂ ਰਵਿਦਾਸ ਮਹਾਰਾਜ ਦੀ, ਜਰਾ ਸੋਚ ਕੇ ਦੇਖਿਓ।
ਦੂਜਾ ਸ਼ਬਦ ਇਸ ਤਰ੍ਹਾਂ ਬੋਲਿਆ ਗਿਆ ਜਿਸ ਤਰ੍ਹਾਂ ਅੱਜ ਆਪਾਂ ਮੀਟਿੰਗ ਕਰ ਰਹੇ ਹਾਂ, ਤੁਹਾਨੂੰ ਸਮਝਾਉਣ ਦੇ ਬਦਲੇ। ਉਹ ਸ਼ਬਦ ਕਿਸੇ ਕਚਹਿਰੀ ਵਿੱਚ ਨਹੀਂ ਬੋਲਿਆ ਗਿਆ ਸੀ, ਉਹ ਤੁਹਾਡੇ ਵਾਸਤੇ ਆਇਆ ਸੀ। ਇਹ ਰਾਜੇ ਵਾਸਤੇ ਸ਼ਬਦ ਸੀ, ਉਹ ਤੁਹਾਡੇ ਵਾਸਤੇ ਸੀ। ਜਿੱਦਾਂ ਆਪਾਂ ਇੱਕ ਮੀਟਿੰਗ ਕੀਤੀ ਆ, ਮੀਟਿੰਗ ਦੇ ਵਿੱਚ ਬੁਲਾਉਂਦੇ ਆ ਤਾਂ ਤੁਹਾਨੂੰ ਦੱਸਿਆ ਗਿਆ ਕਿ ਰਵਿਦਾਸ ਮਹਾਰਾਜ ਜੀ ਤੁਹਾਨੂੰ ਕੀ ਕਹਿੰਦੇ, ਜਰਾ ਹੁਣੇ ਵੀ ਸੁਣ ਲਓ। ਰਵਿਦਾਸ ਮਨੁੱਖ ਘਰ ਵਸਨ ਕੋ ਸੋ ਘਰ ਰਹਿ ਦੋ ਠਾਵ, ਇੱਕ ਸੁੱਖ ਹੈ ਸਵਰਾਜ ਮੇ ਦੂਸਰਾ ਮਰਘਟ ਗਾਂਵ। ਹੁਣ ਤੁਹਾਨੂੰ ਕਿਹੜਾ ਸੰਦੇਸ਼ਾ ਉਸ ਵੇਲੇ ਲਾਇਆ ਉਹਨਾਂ ਨੇ ਇਕੱਠੇ ਕਰਕੇ? ਗੁਰੂ ਰਵਿਦਾਸ ਜੀ ਮਹਾਰਾਜ ਕਹਿੰਦੇ ਜੇ ਸੁੱਖ ਮਿਲਣਾ ਤਾਂ ਰਾਜ ਦੇ ਵਿੱਚ ਮਿਲਣਾ, ਜੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਣੀਆਂ ਤਾਂ ਰਾਜ ਕਰਕੇ ਬਚਣੀਆਂ। ਜਿਨ੍ਹਾਂ ਦੇ ਰਾਜ ਹੁੰਦੇ ਉਹਨਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨਹੀਂ ਲੁੱਟੀਆਂ ਜਾਂਦੀਆਂ।
ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ ਜੀ। ਮੈਂ ਬਲਦੇਵ ਕੈਲੇ, ਬਸਪਾ ਯੂਨਿਟ ਯੂਏਈ ਦਾ ਇੱਕ ਮੈਂਬਰ। ਸਾਰੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰੋਗਰਾਮ ਤੇ ਆਪਾਂ ਇਕੱਠੇ ਹੋਏ ਆ, ਤੇ ਮੈਂ ਸਾਥੀਓ ਇੰਨਾ ਗਿਆਨ ਤਾਂ ਨਹੀਂ ਰੱਖਦਾ, ਲੇਕਿਨ ਇੱਦਾਂ ਦੇ ਸਾਥੀਆਂ ਦੇ ਕੋਲੋਂ ਸੁਣ ਕੇ ਇੱਥੇ ਤੱਕ ਪਹੁੰਚੇ ਆ, ਜਿਹੜਾ ਕਿ ਇਸ ਟਾਈਮ ਦੁਬਈ ਦੀ ਧਰਤੀ ਤੇ ਅਸੀਂ ਸਾਰੇ ਸਾਥੀ ਮਿਹਨਤ ਕਰਦੇ ਹਾਂ। ਆਪਣੀ ਮਿਹਨਤ ਦੇ ਨਾਲ, ਆਪਣੇ ਸਾਥੀਆਂ ਦੀ ਮਿਹਨਤ ਦੇ ਨਾਲ ਇੰਡੀਆ ਦੇ ਵਿੱਚ ਬੱਚਿਆਂ ਦੇ ਲਈ ਐਜੂਕੇਸ਼ਨ ਦਾ ਕੰਮ ਕਰਦੇ ਹਾਂ ਤੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਫ੍ਰੀ ਟਿਊਸ਼ਨ ਸੈਂਟਰ ਖੋਲ੍ਹੇ ਹੋਏ ਆ। ਉਹਨਾਂ ਵਾਸਤੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰਾਂ ਦੇ ਵਿੱਚ ਜਿਹੜਾ ਆ ਉਹ ਪੜ੍ਹਾਇਆ ਜਾਂਦਾ ਆ। ਹਰ ਇੱਕ ਬੱਚੇ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੀ, ਬਾਬਾ ਸਾਹਿਬ ਦੀ, ਹਰ ਇੱਕ ਯਾਨੀ ਕਿ ਰਹਿਬਰ ਦੀ ਉੱਥੇ ਗੱਲਬਾਤ ਦੱਸੀ ਜਾਂਦੀ ਆ, ਉਹਨਾਂ ਨੂੰ ਪੜ੍ਹਾਇਆ ਜਾਂਦਾ ਆ ਤੇ ਨਾਲ ਦੀ ਨਾਲ ਉਹਨਾਂ ਨੂੰ ਸਕੂਲ ਦੀ ਜਿਹੜੀ ਆ ਐਜੂਕੇਸ਼ਨ ਦਿੱਤੀ ਜਾਂਦੀ ਆ। ਅੱਜ ਜੇ ਇੱਥੇ ਮੈਨੂੰ ਬੋਲਣ ਦਾ ਮੌਕਾ ਮਿਲਿਆ ਤਾਂ ਉਹ ਬੱਚਿਆਂ ਦੀ ਬਦੌਲਤ ਔਰ ਆ ਬੜੇ ਭਰਾਵਾਂ ਦੀ ਬਦੌਲਤ ਕਿ ਇਹਨਾਂ ਨੇ ਸਾਥ ਸਹਿਯੋਗ ਕੀਤਾ, ਹੋਰ ਵੀ ਐਨ ਆਰ ਆਈ ਸਾਥੀਆਂ ਨੇ ਸਹਿਯੋਗ ਕੀਤਾ ਕਿ ਆਪਾਂ ਜਿਹੜਾ ਆ ਬੱਚਿਆਂ ਦੀ ਐਜੂਕੇਸ਼ਨ ਲਈ ਕੰਮ ਕਰੀਏ। ਔਰ ਬਹੁਤ ਵਧੀਆ ਬੱਚੇ ਜਿਹੜੇ ਆ ਤਕਰੀਬਨ ਤਿੰਨ ਸਾਲ ਤੋਂ ਬੱਚੇ ਪੜ੍ਹਦੇ ਆ, ਅੱਜ ਸਟੇਜਾਂ ਦੇ ਉੱਤੇ ਜਾ ਕੇ ਵੀ ਉਹ ਬੋਲਦੇ ਆ, ਕਿਉਂਕਿ ਅਸੀਂ ਚਾਹੁੰਦੇ ਆ ਜੇ ਅਸੀਂ ਇੱਥੇ ਕੰਮ ਕਰਦੇ ਆ, ਸਾਡੇ ਕੰਮ ਕਰਨ ਦੇ ਨਾਲ ਨਾਲ ਸਾਡੀ ਸੋਚ ਦੇ ਨਾਲ ਨਾਲ ਜੇ ਬੱਚੇ ਪੜ੍ਹ ਜਾਣ, ਐਜੂਕੇਸ਼ਨ ਲੈ ਜਾਣ, ਤਾਂ ਸਾਨੂੰ ਖੁਸ਼ੀ ਹੋਊਗੀ। ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਸਾਨੂੰ ਜਿਹੜਾ ਆ ਉਹ ਹੋਕਾ ਦਿੱਤਾ, ਜੇ ਅਸੀਂ ਪੜ੍ਹੇ ਲਿਖੇ ਆ ਤਦੇ ਅਸੀਂ ਮਾੜਾ ਜਿਹਾ ਗੱਲਬਾਤ ਕਰ ਸਕਦੇ ਹਾਂ। ਜੇ ਅਨਪੜ੍ਹ ਰਹਿ ਗਏ, ਆਪਾਂ ਇੱਥੇ ਦੇਖਦੇ ਹਾਂ ਕੰਪਨੀਆਂ ਦੇ ਵਿੱਚ ਫੋਰਮੈਨ, ਇੰਜੀਨੀਅਰ ਸਾਨੂੰ ਕੋਈ ਗੱਲ ਕਹਿ ਕੇ ਚਲੇ ਜਾਂਦੇ ਆ, ਜੇ ਇੰਗਲਿਸ਼ ਵਿੱਚ ਕੋਈ ਗੱਲ ਕਹਿ ਕੇ ਚਲੇ ਜਾਂਦਾ ਸਾਨੂੰ ਸਮਝ ਨਹੀਂ ਲੱਗਦੀ ਵੀ ਇਹ ਕੀ ਕਹਿ ਗਿਆ। ਇਸ ਕਰਕੇ ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ। ਜੇ ਆਪਣੇ ਬੱਚੇ ਪੜ੍ਹੇ ਹੋਣਗੇ ਤਾਂ ਆਪਾਂ ਨੂੰ ਵੀ ਉਹ ਜਾ ਕੇ ਗਾਂਹ ਆਪਾਂ ਨੂੰ ਗਿਆਨ ਹੀ ਦੇਣਗੇ, ਕਿਉਂਕਿ ਐਜੂਕੇਸ਼ਨ ਤੋਂ ਬਿਨਾਂ ਕੁਝ ਨਹੀਂ ਗਾ। ਜੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਹੋਕਾ ਦੇ ਕੇ ਗਏ ਆ, ਜੇ ਆਪਾਂ ਬਾਣੀ ਪੜ੍ਹਾਂਗੇ, ਜੇ ਅਸੀਂ ਪੜ੍ਹੇ ਲਿਖੇ ਨਹੀਂ ਤਾਂ ਅਸੀਂ ਬਾਣੀ ਨਹੀਂ ਪੜ੍ਹ ਸਕਦੇ।
ਅੱਜ ਜਿਹੜਾ ਆਪਣਾ ਪੰਜਾਬ ਦਾ ਮਾਹੌਲ ਹੋਇਆ ਆ, ਕਿਉਂਕਿ ਸਾਡੇ ਕਿਸਾਨ ਭਾਈ ਅੰਦੋਲਨ ਕਰਨ ਲਈ ਬੈਠੇ ਆ, ਕਿਉਂਕਿ ਉਹਨਾਂ ਨੂੰ ਵੀ ਪਤਾ ਆ ਰਾਜ ਭਾਗ ਜੇ ਆਪਣਾ ਕੋਈ, ਜਿੱਦਾਂ ਭਾਜੀ ਹੁਣੀ ਦੱਸ ਕੇ ਗਏ ਆ, ਜੇ ਸਾਡਾ ਆਪਣਾ ਕੋਈ ਲੀਡਰ ਚੰਗਾ ਹੁੰਦਾ, ਜੇ ਆਪਣੇ ਪੰਜਾਬ ਦੇ ਵਿੱਚ ਸਰਕਾਰ ਚੰਗੀ ਹੁੰਦੀ, ਤਾਂ ਸਾਨੂੰ ਕਦੇ ਵੀ ਬਾਰਡਰਾਂ ਤੇ ਬਹਿਣ ਦੀ ਲੋੜ ਨਹੀਂ ਸੀ। ਆਪਣੇ ਬੱਚਿਆਂ ਨੂੰ ਪੜ੍ਹਾ ਕੇ ਉਹਨਾਂ ਨੂੰ, ਜਿੱਦਾਂ ਭਾਜੀ ਹੁਣੀ ਆਪਣੇ ਕਾਰੋਬਾਰ ਚਲਾਉਂਦੇ ਆ, ਇੰਜੀਨੀਅਰ ਆ, ਆਪਣੀਆਂ ਕੰਪਨੀਆਂ ਆ, ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾ ਕੇ ਐਜੂਕੇਸ਼ਨ ਦੇ ਨਾਲ ਨਾਲ ਕੰਮ ਤੇ ਲਾਓ।
गुरुदेव सर, मैं ट्राई करूंगा हिंदी में बोलने के लिए। मुझे खुशी हो रही है, यहाँ पे सिर्फ पंजाब से नहीं, पंजाब के बाहर के स्टेट से भी लोग आए हुए हैं। जो पंजाब की स्टेट से बाहर है, थोड़ा हाथ खड़ा करें सर, ये मेरा हौसला बढ़ाएंगे ये लोग। बड़ा अच्छा लगा। लास्ट ईयर भी आ, हमारे ऑर्गेनाइजर ने ये प्रोग्राम ऑर्गेनाइज किया था, तो मोस्टली पंजाब से ही लोग थे और सिर्फ एक श्याम सुंदर जी हमें पंजाब के बाहर से मिले थे, लेकिन ये उनकी कंट्रीब्यूशन है। अभी आज पंजाब के बाहर से भी लोग यहाँ पर बैठे हुए हैं। और इससे पहले मैं अपना टॉपिक जो शुरू करूंगा, हमारे बड़े भाई कैले जी ने जहां से शुरू किया है, वे एजुकेशन। इन्होंने एक बात उठाई है भी जो लोग यहाँ पे बातचीत करते हैं, जो लैंग्वेज हमें आती नहीं, एक लैंग्वेज बैरियर की वजह से हमारे बहुत सारी चीजें हमारे कैरियर से छूट जाती है जो हम अचीव कर सकते हैं। तो उसका सबसे फॉर्मूला जो दिया था बाबा साहब ने, जब हमें एक फॉर्मूला दिया था तो उसका सबसे पहला जो बेस था वो था एजुकेट। तो हमारी जो भी चीज है, जब हम लोग घर से निकले या बाहर गए, जब हमारे हाथ में अच्छी क्वालिफाइड एजुकेशन रहेगी, अच्छी डिग्री हासिल करेंगे, किसी मुकाम पे कंपटीशन में बराबर से जाके लोगों के साथ कंपीट करेंगे, रिगार्डलेस हो किसी भी कम्युनिटी के हो, सबका हक है बड़े बढ़ना, सबका हक है आगे बढ़ना। अगर ये कंपटीशन हम कंपीट करेंगे और बच्चों को थोड़ा आगे लेके आएंगे तो हम लोगों को ये क्रीम लोग मिलेंगे जो हमारे सामने ये डाइस पे बैठे हैं, गुरमेल जी, अमरजीत जी, अरहंत भाई, फिर ऐसे लोग बच्चे नहीं। मैं ये आपको डिग्रेड नहीं कर रहा हूं जो, जो सामने बैठे हुए हैं, मैं उल्टा, क्योंकि मेरे पिताजी भी सारी उम्र बाहर ही रहे गल्फ में, तो वो इतने पढ़े लिखे नहीं थे, लेकिन उन्होंने एक अच्छा काम करा भी। जब मैं पढ़ रहा था ना तो थोड़ा सा उन्होंने देखा भी ये थोड़ा पढ़ने में अच्छा है, तो उन्होंने अपनी सारी उम्र की कमाई मेरे में लगा दी और मुझे वो डिग्री दिलाई जो शायद उन्होंने कभी अचीव नहीं कर पाए। रीजन एक, क्योंकि जिस टाइम में जब वो पैदा हुए थे तो जो अमरजीत भाई ने एक्सप्लेन किया है, वह जाति वर्ण उस टाइम बहुत हाइट पे था और जो लोगों ने एजुकेशन करना था बहुत कम थे। बाबा साहब बहुत पहले चले गए हमसे, तो शायद हमारी वो सिचुएशन अलग होती, लेकिन उसके बाद में बहुत सारे हमारे योद्धा आए, उनमें से एक मान्यवर साहब, उन्होंने हमारी सिचुएशन चौरासी से लाके अपनी पूरा जीवन इसी में दे दिया, अपने आप को पूरा कंट्रीब्यूशन देके हमें अलग कर एक यहाँ पे ले। कल मैंने एक ना रात को एक स्टेटस डाला, जो मेरी एक खासियत है भी कभी कभी मेरे को अच्छा दिखता है या लिखता है तो मैं अपने स्टेटस पे डाल देता हूँ व्हाट्सएप पे। तो उसमें एक पंजाबी में लिखा हुआ है ਵੀ ਜਿਨ੍ਹਾਂ ਲੋਕਾਂ ਨੇ ਸੰਘਰਸ਼ ਨਹੀਂ ਕੀਤਾ, ਮੈਂ ਉਹਨਾਂ ਦੀਆਂ ਕਬਰਾਂ ਵੀ ਦੇਖੀਆਂ। जीवन एक ही मिला है, हम चाहे कुछ करें या ना करें, ये जिंदगी खत्म हो ही जाएगी। अगर ये जिंदगी खत्म होनी है ना, तो क्यों ना इसको अच्छे काम पे लगाएं। अच्छे काम पे लगाने के लिए मदार भाई जब यहाँ पे आए, उन्होंने एक बात बोली जो शायद दो चार दिन पहले एक ग्रुप में भी लिखा था, मैंने वो पॉइंट उठाया। जब आदमी कोई अच्छा काम करता है, किसी भी कम्युनिटी का हो, जो मानवता के लिए, जैसे बाबा साहब ने या गुरु रविदास महाराज ने हमें बोला है, अच्छी कम्युनिटी के लिए कोई काम करे तो वो केवल एक कम्युनिटी का लिमिटेड रिप्रेजेंटेटिव नहीं रह जाता, वो पूरे समाज के लिए काम करता है। जैसे इन्होंने बोला, ये बॉम्बे में एक हफ-, मैं नाम ले लेता हूं, हफीज कॉन्ट्रैक्टिंग में काम करते हैं। हफीज कॉन्ट्रैक्टिंग बहुत बड़ी फर्म है और उनके अगर मालिक ये बोल रहे हैं भाई यू पांच बार सरकार बने यूपी।